ਹਾਂਜੀ।
ਇੱਧਰ ਇੱਧਰ ਦੇਖਿਓ ਜੀ।
ਫਿਰ ਉਹ ਫੋਟੋ ਉੱਤੇ ਕੋਲ ਹੀ ਕਰ ਲੈਂਦੇ ਫਿਰ, ਜੇ ਇੱਦਾਂ ਇੱਕ ਇੱਕ ਹੀ ਕਰਨਾ ਤੇ ਮੈਂ ਸਮਝਿਆ ਸਾਰੇ।
ਵੇਖ ਲਓ ਜਿੱਦਾਂ ਕਰਨੇ ਆ, ਜਿੱਦਾਂ ਕਰਨੇ। ਆਹੋ, ਫੋਟੋ। ਪ੍ਰਧਾਨ ਜੀ, ਆ ਜਾਓ।
ਆਓ ਮਹਾਰਾਜ, ਸੂਬੇਦਾਰ ਸਾਹਿਬ।
ਜੋਗਿੰਦਰ ਸਿੰਘ।
ਜਾਨੀਆਂ ਉਹ ਛੱਡੂ ਕਿਤੇ ਖਾਦੇ।
ਡੱਬਾ ਉਹਨਾਂ ਕਰਕੇ ਉਹ ਡਿੱਗ ਪਣੇ ਥੱਲੇ ਦੇ। ਬੰਦ ਕਰ ਦੇਣਾ।
ਸਾਹਿਬ।
ਆਓ ਜੀ ਤੁਸੀਂ।
ਆਜੋ ਪ੍ਰਧਾਨ ਜੀ। ਨਾਲ ਹੀ ਮੂੰਹ ਤੇ ਲਾ ਦਿਓ, ਲੱਗ ਲੱਗ।
ਲਾਗੇ ਲਾਗੇ।
ਇੱਧਰ ਇੱਧਰ ਦੇਖਿਓ ਜੀ।
ਆਜੋ ਬਾਬਾ, ਇੱਧਰ ਆਓ। ਓਏ ਆਓ ਹੁਣ ਤੁਸੀਂ ਤਾਂ। ਆ ਕਿਸਾਨ ਯੂਨੀਅਨ ਦਾ ਨੇਤਾ ਵੀ ਆਵੇ, ਰਾਜੇਵਾਲ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ
ਕਰ ਲਈ ਬਸ।
ਨਹੀਂ, ਅਜੇ ਰਹਿ ਗਏ ਜੀ, ਕਰ ਦੋ।
ਨਾਲ ਕਰਿਓ। ਇੱਕ ਮਿੰਟ ਜੀ।
ਰੁਕ ਜਾਓ, ਰੁਕ ਜਾਓ।
ਹਾਂਜੀ, ਇੱਕ ਮਿੰਟ ਜੀ।
ਇੱਕ ਮਿੰਟ, ਡੱਬਾ ਵੀ ਫੜੋ।
ਇੱਧਰ ਦੇਖਿਓ ਜੀ। ਨਾਲ ਹੋ ਜਾਓ ਬਾਬਾ ਜੀ, ਨਾਲ ਹੋ ਜਾਓ। ਠੀਕ ਹੈ। ਹਾਂ, ਇੱਧਰ ਦੇਖਿਓ ਮੇਰੇ ਲਈ ਪਾਸੇ।
ਸਾਰਿਆਂ ਨੇ ਇੱਧਰ ਦੇਖਣਾ। ਗੁਰੂ ਸਾਹਿਬ, ਥੋੜਾ ਅੱਗੇ ਆ ਜਾਓ, ਕੋਈ ਨਹੀਂ, ਥੋੜਾ ਅੱਗੇ ਆਓ, ਅੱਗੇ ਆਓ। ਬਸ ਠੀਕ ਹੈ।
ਬਸ ਜੀ। ਪਰ ਉਹ ਉਹਨਾਂ ਦੇ ਜੀਕੇ ਜੀ ਦੀ ਫੋਟੋ। ਇੱਕ ਮਿੰਟ ਇੱਥੇ ਰੱਖਿਓ।
ਉੱਥੇ ਕਿੱਥੋਂ ਭਾਜੀ, ਉੱਥੇ ਸਾਫ ਆਣੀ
ਇੱਕ ਮਿੰਟ।
ਉੱਪਰੋਂ ਸਿਰ ਭਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦਾ ਬਹੁਤ ਬਹੁਤ ਆਪਣਾ ਅੱਜ ਮਨਜੀਤ ਸਿੰਘ ਜੀਕੇ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ, ਦਿੱਲੀ ਸਟੇਟ ਅਤੇ ਸ਼੍ਰੋਮਣੀ ਅਕਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਅੱਜ ਜਨਮ ਦਿਨ ਹੈ। ਸਾਰੀ ਸਾਰੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ, ਸ਼੍ਰੋਮਣੀ ਅਕਾਲੀ ਦਲ ਅਤੇ ਇੱਥੇ ਦੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਨੂੰ ਸਭ ਨੂੰ ਲੱਖ ਲੱਖ ਵਧਾਈ ਹੋਵੇ। ਇੱਥੇ ਆਪਣੇ ਸਾਥੀਆਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਨਾ। ਕੱਲ੍ਹ ਵੀ ਇੱਥੇ ਦਿੱਲੀ ਕਮੇਟੀ ਦੇ ਸੀਨੀਅਰ ਮੈਂਬਰ ਚਮਨਜੀਤ ਸਿੰਘ ਖਾਲਸਾ ਅਤੇ ਸਰਨਾ ਸਾਹਿਬ, ਸਾਰੇ ਮੈਂਬਰ ਇੱਥੇ ਆਏ ਸੀ। ਉਹਨਾਂ ਨਾਲ ਸਾਡੀਆਂ ਮੀਟਿੰਗਾਂ ਹੋਈਆਂ ਅਤੇ ਉਹਨਾਂ ਨੇ ਕਿਹਾ ਕਿ ਆਪਾਂ ਬੈਠ ਕੇ ਗੱਲ ਆਪਾਂ ਪ੍ਰਧਾਨ ਜੀ ਨਾਲ ਕਰਾਂਗੇ। ਅਤੇ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਦਿਨ ਮੁਬਾਰਕ ਜੀ ਕੇ ਸਾਹਿਬ ਤੁਹਾਨੂੰ, ਜਨਮ ਦਿਨ ਮੁਬਾਰਕ ਜੀ ਕੇ ਸਾਹਿਬ ਤੁਹਾਨੂੰ, ਦਿਨ ਦੁੱਗਣੀ ਤੁਹਾਡੀ ਚੜ੍ਹਾਈ ਹੋਵੇ, ਚੜ੍ਹਦੀ ਕਲਾ ਨਾਲ ਚੱਲੇ ਮੈਨੇਜਮੈਂਟ ਤੁਹਾਡੀ। ਡਾਕਟਰ ਸ਼ਾਨ ਵੱਲੋਂ ਲੱਖ ਲੱਖ ਵਧਾਈ ਹੋਵੇ। ਅੱਜ ਅਸੀਂ ਸਮੂਹ ਜਥੇਬੰਦੀ ਸਰਦਾਰ ਭੁਪਿੰਦਰ ਸਿੰਘ ਖਾਲਸਾ ਜੀ ਦੀ ਰਹਿਨੁਮਾਈ ਹੇਠ ਬਾਬਾ ਬੁੱਢਾ ਜੀ ਨਗਰ ਵਿਖੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਬੰਧ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਕੇ ਜੀ ਦਾ ਜਨਮ ਦਿਨ ਬਹੁਤ ਹੀ ਉਤਸ਼ਾਹ ਨਾਲ ਮਨਾ ਰਹੇ ਹਾਂ। ਇਹ ਜੋ ਜੀ ਕੇ ਸਾਹਿਬ ਨੇ ਸਿੱਖ ਕੌਮ ਲਈ, ਸਿੱਖ ਪੰਥ ਲਈ ਜੋ ਕੀਤਾ, ਜੋ ਕਰ ਰਹੇ ਨੇ, ਇਹ ਕੋਈ ਵੀ ਪਹਿਲੇ ਬਹੁਤ ਪ੍ਰਧਾਨ ਹੋਏ, ਕਿਸੇ ਨੇ ਇਹਨਾਂ ਦੀ ਜਿੰਨੀ ਮਿਹਨਤ ਨਹੀਂ ਕੀਤੀ। ਅਸੀਂ ਸਾਰੇ ਸਮੂਹ ਜਥੇਬੰਦੀ ਇਹਨਾਂ ਦੇ ਲੰਮੀ ਉਮਰ ਵਾਸਤੇ ਅਰਦਾਸ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਸਰਦਾਰ ਮਨਜੀਤ ਸਿੰਘ ਜੀ ਕੇ ਨੂੰ ਬਹੁਤ ਹੀ ਲੰਮੀਆਂ ਉਮਰਾਂ ਬਖਸ਼ਿਸ਼ ਕਰਨ, ਤਾਂ ਜੋ ਸਿੱਖ ਕੌਮ, ਸਿੱਖ ਪੰਥ ਦੇ ਮਸਲੇ ਇਸੇ ਤਰੀਕੇ ਨਾਲ ਹੀ ਹੱਲ ਹੁੰਦੇ ਰਹਿਣ। ਸੋ ਕੱਲ੍ਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੈਂਬਰ ਸਰਦਾਰ ਚਮਨ ਸਿੰਘ ਜੀ ਆਪਣੇ ਸੀਨੀਅਰ ਸਾਥੀਆਂ ਦੇ ਨਾਲ ਸਰਦਾਰ ਭੁਪਿੰਦਰ ਸਿੰਘ ਖਾਲਸਾ ਜੀ ਦੇ ਗ੍ਰਹਿ ਵਿਖੇ ਪਹੁੰਚੇ। ਉਹਨਾਂ ਨੇ ਵੀ ਸਿੱਖ ਮਸਲਿਆਂ ਦੇ ਵਿੱਚ ਬਹੁਤ ਹੀ ਇਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ। ਅਸੀਂ ਵੀ ਇਹਨਾਂ ਦੇ ਨਾਲ ਸਾਥੀ ਤੌਰ 'ਤੇ ਪਹੁੰਚੇ ਸਾਂ। ਉਹਨਾਂ ਨੇ ਜੋ ਕਿ ਸ਼ਿਲੋਂਗ ਦਾ ਮਸਲਾ ਉਹ ਇਹਨਾਂ ਨੇ ਹੱਲ ਕਰਾਇਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਅਤੇ ਇੱਧਰ ਜੋ ਜੰਮੂ ਕਸ਼ਮੀਰ ਵਿੱਚ ਵੀ ਚੱਲ ਰਿਹਾ ਉਸ ਵਿੱਚ ਵੀ ਪ੍ਰਧਾਨ ਸਾਹਿਬ ਹੋ ਕੇ ਆਏ, ਅਤੇ ਅਸੀਂ ਵੀ ਇਸ ਮਸਲੇ 'ਤੇ ਇੱਥੇ ਇਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ। ਸੋ ਇਹ ਕੋਈ ਕਹਿਣ ਵਾਲੀ ਗੱਲ ਨਹੀਂ, ਕਹਿਣੀ ਕਥਨੀ ਦੇ ਪੂਰੇ ਹਨ। ਜੋ ਕਹਿ ਦਿੰਦੇ ਹਨ ਮਨਜੀਤ ਸਿੰਘ ਜੀ ਕੇ ਜੀ, ਉਹ ਕਰਕੇ ਦਿਖਾ ਦਿੰਦੇ ਹਨ। ਸੋ ਅਸੀਂ ਸਮੂਹ ਜਥੇਬੰਦੀ ਸਭ ਤੋਂ ਪਹਿਲਾਂ ਤਾਂ ਇੱਥੇ ਜਲੰਧਰ ਸ਼ਹਿਰ ਵਿੱਚ ਜਿਨ੍ਹਾਂ ਨੇ ਸਾਨੂੰ ਜੋੜਿਆ ਦਿੱਲੀ ਕਮੇਟੀ ਦੇ ਨਾਲ, ਸਰਦਾਰ ਭੁਪਿੰਦਰ ਸਿੰਘ ਖਾਲਸਾ ਜੀ ਦਾ, ਇਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕਮੇਟੀ ਦੇ ਨਾਲ ਜੋੜਿਆ। ਸੋ ਅਸੀਂ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਹੀ ਇਹ ਸੁਚੱਜੇ ਕੰਮ ਜੋ ਸਾਨੂੰ ਸੇਧ ਦੇਣਗੇ, ਅਸੀਂ ਕਰਦੇ ਰਵਾਂਗੇ। ਇੰਨੇ ਹੀ ਲਫ਼ਜ਼ਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਫ਼ਤਰ ਦੇ ਵਿੱਚ ਮੌਜੂਦ ਆ। ਉਹਦੇ ਵਿੱਚ ਵਿਸ਼ੇਸ਼ ਤੌਰ 'ਤੇ ਭੁਪਿੰਦਰ ਸਿੰਘ ਖਾਲਸਾ ਜੀ, ਸਰਦਾਰ ਮਨਜੀਤ ਸਿੰਘ ਦਿੱਲੀ ਪ੍ਰਧਾਨ ਗੁਰਦੁਆਰਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਮ ਦਿਨ ਮਨਾਉਣ ਵਾਸਤੇ ਵੱਖਰੇ ਹੀ ਉਹਨਾਂ ਨੇ ਇੱਕ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਦਾ ਜਨਮ ਦਿਨ ਮਨਾ ਰਹੇ ਨੇ। ਵੱਖ-ਵੱਖ ਜਥੇਬੰਦੀਆਂ ਤੋਂ ਢੇਰ ਸਾਰੇ ਅਨੇਕ ਖਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਲਾਹੌਰੀਆ ਜੀ ਦੀ, ਉਹ ਵੀ ਇੱਥੇ ਆਪਣੇ ਸਾਥੀਆਂ ਦੇ ਨਾਲ ਇੱਥੇ ਆਏ ਨੇ। ਅਤੇ ਵਿਸ਼ੇਸ਼ ਤੌਰ 'ਤੇ ਜਿਹੜਾ ਧੰਨਵਾਦ ਕਰਨਾ ਉਹ ਤਾਂ ਇਹੀ ਕਰਨਾ ਵਾ ਖਾਲਸਾ ਜੀ ਦਾ, ਭੁਪਿੰਦਰ ਖਾਲਸਾ ਜੀ ਦਾ, ਜਿਨ੍ਹਾਂ ਨੇ ਕਾਫੀ ਦਿਨਾਂ ਤੋਂ ਇਹ ਬੋਰਡ ਬਣਵਾਏ, ਸਾਰਿਆਂ ਨੂੰ ਲਾਮਬੰਦ ਕੀਤਾ ਔਰ ਵੱਡੀ ਪੱਧਰ 'ਤੇ ਜਿਹੜਾ ਸਰਦਾਰ ਮਨਜੀਤ ਸਿੰਘ ਜੀ ਕੇ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਔਰ ਕੱਲ੍ਹ ਵੀ ਦਿੱਲੀ ਤੋਂ ਅਨੇਕਾਂ ਹੀ ਮਤਲਬ ਪੱਚੀ ਤੀਹ ਜਣੇ ਜੋ ਆਏ ਸਨ, ਉਹ ਵੀ ਖਾਲਸਾ ਜੀ ਨੂੰ, ਭੁਪਿੰਦਰ ਜੀ ਨੂੰ ਮਿਲ ਕੇ ਗਏ ਨੇ। ਇਹਨਾਂ ਨਾਲ ਕੋਈ ਬੰਦ ਕਮਰਾ ਉਹਨਾਂ ਨੇ ਮੀਟਿੰਗਾਂ ਕਾਫੀ ਮਤਲਬ ਸਮਾਜ ਸੁਧਾਰ ਦੀਆਂ, ਸਿੱਖ ਪੰਥ ਦੀਆਂ ਸਮੱਸਿਆਵਾਂ ਨੂੰ ਵੀ ਕਾਫੀ ਵਿਚਾਰਿਆ ਔਰ ਸਾਰੇ ਹੀ ਹੁਣ ਬੜੀ ਅੱਜ ਖੁਸ਼ੀ ਦਾ ਦਿਨ ਮਨਾ ਰਹੇ ਨੇ। ਸਾਰਿਆਂ ਦੇ ਮਨ ਦੇ ਵਿੱਚ ਇਹ ਆ ਵੀ ਜਿਸ ਤਰ੍ਹਾਂ ਮਨਜੀਤ ਸਿੰਘ ਖਾਲਸਾ ਜੀ ਦਿੱਲੀ ਕਮੇਟੀ ਦੇ ਜਾਂ ਪੰਜਾਬ ਦੇ ਮਸਲੇ ਹੱਲ ਕਰਵਾਉਣ 'ਤੇ ਦੂਰ ਦੁਰੇਡੇ ਵਿਦੇਸ਼ਾਂ ਵਿੱਚ ਵੀ ਜਾਂਦੇ ਨੇ, ਉਹਨਾਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ ਔਰ ਲੰਮੀਆਂ ਉਮਰਾਂ ਬਖਸ਼ੇ ਔਰ ਇਸ ਤਰ੍ਹਾਂ ਨਿਰੰਤਰ ਜਿਹੜੀ ਹੈ ਉਹ ਸਿੱਖ ਪੰਥ ਦੀ ਜਿਹੜੀ ਹੈ ਉਹ ਸੇਵਾ ਕਰਦੇ ਰਹਿਣ। ਮੈਂ ਅਖੀਰ ਵਿੱਚ ਬਾਬਾ ਬੁੱਢਾ ਜੀ ਵੈਲਫੇਅਰ ਸੁਸਾਇਟੀ ਵੱਲੋਂ, ਭੁਪਿੰਦਰ ਸਿੰਘ ਖਾਲਸਾ ਜੀ ਵੱਲੋਂ ਔਰ ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਫਿਰ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸਰਦਾਰ ਮਨਜੀਤ ਸਿੰਘ ਜੀ ਕੇ ਜੀ ਦਾ ਲੰਮੀਆਂ ਉਮਰਾਂ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।